ਸਾਡੇ ਸਤਿਕਾਰਯੋਗ ਪੱਤਰਕਾਰ ਦੋਸਤੋ, ਆਪ ਸਾਰਿਆਂ ਦਾ ਅਸੀਂ ਪੂਰੇ SKM ਨਾਨ ਪੋਲੀਟੀਕਲ ਵੱਲੋਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਸਾਡੇ ਸੱਦੇ ਤੇ ਤੁਸੀਂ ਪਹੁੰਚ ਕੇ ਸਾਡੀ ਗੱਲ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲਿਜਾਣ ਦਾ ਉਪਰਾਲਾ ਕਰ ਰਹੇ ਹੋ, ਇਸ ਲਈ ਸ਼ੁਕਰਗੁਜ਼ਾਰ ਹਾਂ, ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਬਹੁਤ ਮਿਹਰਬਾਨੀ ਆਪ ਸਭ ਦੀ। ਆਪਾਂ ਅੱਜ ਇਸ ਲਈ ਇਕੱਠੇ ਹੋਏ ਹਾਂ, ਤੁਹਾਨੂੰ ਤਕਲੀਫ ਇਸ ਲਈ ਦਿੱਤੀ ਆ ਕਿ ਤੁਸੀਂ ਸਾਡੀ ਗੱਲ ਨੂੰ ਅੱਗੇ ਲਿਜਾਣ ਦੇ ਵਿੱਚ ਬਹੁਤ ਅਹਿਮ ਭੂਮਿਕਾ ਨਿਭਾ ਰਹੇ ਹੋ। ਔਰ ਆਪਾਂ ਦੇਖ ਰਹੇ ਹਾਂ ਪੰਜਾਬ ਨੂੰ, ਦੇਸ਼ ਦੇ ਲੋਕਾਂ ਨੂੰ ਦੇਸ਼ ਦੇ ਲੋਕਾਂ ਨੂੰ ਜਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹਨਾਂ ਸਾਰੀਆਂ ਸਮੱਸਿਆਵਾਂ ਨੂੰ ਲੈ ਕੇ ਆਪਾਂ ਲਗਾਤਾਰ ਅੰਦੋਲਨ ਪਹਿਲਾਂ ਵੀ ਕੀਤਾ ਹੈ, ਪਿੱਛੇ ਦਿੱਲੀ 'ਚ ਵੀ ਇੱਕ ਦਿਨ ਦਾ ਪ੍ਰੋਗਰਾਮ ਕਰਕੇ ਆਏ ਹਾਂ। ਔਰ ਹੁਣ ਫੇਰ ਜਿਹੜੀਆਂ ਹੁਣ ਦੀਆਂ ਪ੍ਰਸਥਿਤੀਆਂ ਨੇ, ਉਹਨਾਂ ਮੁਤਾਬਕ ਨਵਾਂ ਫੇਰ ਦੁਬਾਰਾ, ਜਿਵੇਂ ਇੱਕ ਕਹਾਵਤ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਾਲੀ ਗੱਲ ਹੈ, ਸਾਡੇ ਲਈ ਤੇ ਰੋਜ਼ ਕੋਈ ਨਾ ਕੋਈ ਸਮੱਸਿਆ ਖੜੀ ਰਹਿੰਦੀ ਹੈ। ਕਦੇ ਹੜ੍ਹਾਂ ਦੀ ਆ ਜਾਂਦੀ ਹੈ, ਕਦੇ ਮੰਡੀਆਂ ਦੇ ਵਿੱਚ ਫਸਲ ਵਿਕਣ ਦੀ ਆ ਜਾਂਦੀ ਹੈ, ਕਦੇ ਲੋਕਾਂ ਨੂੰ ਡੀਏਪੀ ਨਾ ਮਿਲਣ ਦੀ ਆ ਜਾਂਦੀ ਹੈ। ਤਾਂ ਉਹ ਸਾਰੀਆਂ ਗੱਲਾਂ ਦੇ ਉੱਤੇ ਅਸੀਂ ਗੰਭੀਰ ਵਿਚਾਰ ਚਰਚਾ ਤੁਹਾਡੇ ਆਉਣ ਤੋਂ ਪਹਿਲਾਂ ਸਾਡੇ ਆਗੂ ਸਾਹਿਬਾਨ ਸਾਥੀਆਂ ਨੇ ਕੀਤੀ ਹੈ। ਅੱਜ ਦੀ ਸਾਡਾ ਜਿਹੜਾ ਤੁਹਾਡੇ ਨਾਲ ਮਿਲਣ ਦਾ, ਪ੍ਰੈਸ ਮਿਲਣੀ ਦਾ ਮੇਨ ਏਜੰਡੇ ਨੇ, ਜਿਵੇਂ ਫਲੱਡ ਆਏ ਨੇ, ਪੂਰੇ ਪੰਜਾਬ 'ਚ ਨਹੀਂ ਆਏ ਗੇ, ਅਦਰ ਸਟੇਟਾਂ 'ਚ ਵੀ ਆਏ ਨੇ। ਰਾਜ ਹਰਿਆਣੇ ਦਾ ਵੱਡਾ ਨੁਕਸਾਨ ਹੋਇਆ ਆ। ਸਾਡੇ ਨੌਜਵਾਨ ਸਾਥੀਆਂ ਨੇ ਗੱਲ ਕਰੀ ਹੈ ਕਿ ਜੇ ਜਿਹੜੀ ਸਟੇਟ ਸਾਡੇ ਧਿਆਨ 'ਚ ਹੀ ਨਹੀਂ, ਰਾਜਸਥਾਨ ਦਾ ਵੀ ਇੱਕ ਏਰੀਆ ਜਿਹੜਾ ਇਸ ਘੱਗਰ ਦਰਿਆ ਨੇ ਜਾ ਕੇ ਅੱਗੇ ਬਹੁਤ ਵੱਡੀ ਪੱਧਰ ਤੇ ਤੇ ਅਫੈਕਟਡ ਕੀਤਾ ਹੈ। ਹੋਰ ਸਟੇਟਾਂ ਦੇ ਵਿੱਚ ਵੀ ਬਹੁਤ ਸਾਰਾ ਨੁਕਸਾਨ ਹੋਇਆ। ਔਰ ਸਾਡੀ ਸਰਕਾਰ, ਕੇਂਦਰ ਸਰਕਾਰ ਕੇਵਲ ਪੰਜਾਬ ਨੂੰ ਤੇ ਹਿਮਾਚਲ ਨੂੰ ਥੋੜਾ ਥੋੜਾ ਮੁਆਵਜ਼ਾ ਦੇਣ ਦੀ ਗੱਲ ਕਰਕੇ ਬਾਕੀ ਸਾਰਿਆਂ ਤੋਂ ਪੱਲਾ ਝਾੜ ਕੇ ਬੈਠ ਗਈ। ਔਰ ਜਿੰਨਾ ਕੁ ਦਿੱਤਾ ਵੀ, ਉਹਦੇ ਬਾਰੇ ਵੀ ਹੁਣ ਕਿਆਸ ਰਾਈਆਂ, ਹੁਣ ਖਬਰਾਂ ਇਹ ਨਿਕਲ ਕੇ ਬਾਹਰ ਆ ਰਹੀਆਂ ਨੇ ਕਿ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਅਨਾਉਂਸ ਕੀਤਾ ਕੇਂਦਰ ਸਰਕਾਰ ਨੇ, ਉਹਨੂੰ ਪਹਿਲਾਂ ਉਹਨਾਂ ਨੇ ਇਸ ਲਈ ਇਸਤੇਮਾਲ ਕਰਨਾ ਹੈ ਕਿ ਨੈਸ਼ਨਲ ਹਾਈਵੇਜ਼ ਕਿੰਨੇ ਟੁੱਟੇ ਨੇ, ਉਹਨਾਂ ਦੀ ਰਿਪੇਅਰ ਕਰਨੀ ਹੈ ਤੇ ਉਸ ਤੋਂ ਬਾਅਦ ਫਿਰ ਕਿਸੇ ਨੂੰ ਦੇਣਾ ਹੈ।
ਇਹਦਾ ਮਤਲਬ ਲੋਕਾਂ ਨੂੰ, ਹੜ੍ਹਾਂ ਨਾਲ ਮਰੇ ਲੋਕਾਂ ਦੀ ਚਿੰਤਾ ਨਹੀਂ ਹੈ, ਉਹ ਉਹਨਾਂ ਕੰਪਨੀਆਂ ਦੀ ਚਿੰਤਾ ਹੈ ਜਿਨ੍ਹਾਂ ਕੰਪਨੀਆਂ ਨੇ ਕਰੋੜਾਂ ਰੁਪਏ ਉਹਨਾਂ ਟੋਲਾਂ ਦੇ ਥਰੂ ਇਕੱਠੇ ਕੀਤੇ ਜਾ ਰਹੇ ਨੇ। ਉਹਨਾਂ ਦੀ ਚਿੰਤਾ ਸਾਡੀ ਮੁੱਖ ਪ੍ਰਧਾਨ ਮੰਤਰੀ ਜੀ ਨੂੰ, ਸਾਡੀ ਸਰਕਾਰ ਨੂੰ, ਲੇਕਿਨ ਸਾਡੇ ਕਿਸਾਨ ਵਿਚਾਰੇ, ਮਜ਼ਦੂਰ ਵਿਚਾਰੇ ਜਿਹੜੇ ਰੁੜ ਗਏ, ਉਹਨਾਂ ਦੀ ਕੋਈ ਚਿੰਤਾ ਨਹੀਂ ਹੈ। ਔਰ ਇਹ ਸਾਰੀ ਸਾਡੀ ਮੰਗ ਹੈ, ਅਸੀਂ ਇਹਦੇ ਵਿੱਚ ਇਹ ਕਰਦੇ ਹਾਂ ਕਿ ਇਹਨੂੰ ਨੈਸ਼ਨਲ ਡਿਜ਼ਾਸਟਰ ਐਲਾਨ ਕਰੇ ਸਰਕਾਰ, ਔਰ ਜਿਹੜਾ ਮੁਆਵਜ਼ਾ ਬਣਦਾ ਹੈ, ਇਹ ਮੁਆਵਜ਼ਾ ਨਾ ਕਹਿ ਕੇ ਭਰਪਾਈ ਦੀ ਗੱਲ ਕਰੇ ਸਰਕਾਰ, ਪੂਰੀ ਪੂਰੀ ਮਤਲਬ ਭਰਪਾਈ ਕਰੇ। ਔਰ ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਹੜ੍ਹਾਂ ਦੀ ਮਾਰ ਪਈ ਹੈ, ਸਾਰੇ ਦੇਸ਼ ਦੇ ਲੋਕਾਂ ਦੀ ਬਾਂਹ ਫੜਨੀ ਬਣਦੀ ਹੈ ਸਰਕਾਰ ਦੀ, ਉਹ ਸਰਕਾਰ ਫੜੇ। ਔਰ ਇਸ ਤੋਂ ਅਗਲਾ ਜਿਹੜਾ ਆਪਾਂ ਹਰ ਵਾਰੀ ਦੇਖਦੇ ਹਾਂ, ਪਰਾਲੀ ਦਾ ਇਸ਼ੂ ਇੱਕ ਬਹੁਤ ਵੱਡਾ ਇਸ਼ੂ ਬਣਦਾ ਹੈ। ਸਾਡੀਆਂ ਇਹੋ ਜਿਹੀਆਂ ਗੱਲਾਂ ਬਹੁਤ ਵਾਇਰਲ ਹੁੰਦੀਆਂ ਨੇ ਵੀ ਕਿਸਾਨ ਜ਼ਬਰਦਸਤੀ ਅੱਗ ਲਾਉਂਦੇ ਨੇ। ਇੱਕ ਛੋਟੀ ਜਿਹੀ ਟਿੱਪਣੀ ਆ ਗਈ ਮਾਨਯੋਗ ਸੁਪਰੀਮ ਕੋਰਟ ਦੀ, ਅਸੀਂ ਸਤਿਕਾਰ ਕਰਦੇ ਹਾਂ ਸੁਪਰੀਮ ਕੋਰਟ ਦਾ। ਉਹਨਾਂ ਨੇ ਕਹਿਤਾ ਵੀ ਇੱਕ ਐਗਜ਼ਾਮਪਲ ਸੈੱਟ ਕਰਨ ਦੇ ਲਈ ਕੁਝ ਕਿਸਾਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ ਹੈ। ਉਹਦੇ ਤੇ ਸਾਰੀਆਂ ਹੀ ਸਰਕਾਰਾਂ, ਕੇਵਲ ਪੰਜਾਬ ਨਹੀਂ, ਸਾਰੀਆਂ ਹੀ ਸਰਕਾਰਾਂ ਨੇ ਮੌਜੇ ਲਾ ਲਏ ਕਿ ਆਹ ਵਧੀਆ ਮੌਕਾ ਬਣ ਗਿਆ, ਹੁਣ ਕਿਸਾਨਾਂ ਨੂੰ ਲਤਾੜ ਦਿਓ ਦੱਬ ਕੇ, ਤੇ ਸਾਰੇ ਦਾ ਸਾਰਾ ਅਮਲਾ ਫੈਲਾ ਲੱਗ ਗਿਆ ਉਹਦੇ ਤੇ। ਸਾਡੇ ਕੋਲੇ ਬਹੁਤ ਸਾਰੇ ਤੱਥ ਪਏ ਨੇ। ਜਿਹੜੀ ਮਾਨਯੋਗ ਸੁਪਰੀਮ ਕੋਰਟ ਨੇ ਸਾਡੇ ਲਈ ਇੱਕ ਟਿੱਪਣੀ ਕੀਤੀ ਹੈ, ਇਹ ਇਸੇ ਹੀ ਮਾਨਯੋਗ ਸੁਪਰੀਮ ਕੋਰਟ ਨੇ ਦੋ ਹਜ਼ਾਰ ਉੱਨੀ 'ਚ ਇੱਕ ਫੈਸਲਾ ਕੀਤਾ ਹੈ ਕਿ ਕਿਸਾਨਾਂ ਨੂੰ ਸੌ ਰੁਪਇਆ ਪ੍ਰਤੀ ਕੁਇੰਟਲ ਇਨਸੈਂਟਿਵ ਦਿਓ। ਉਹ ਵੀ ਐਵੇਂ ਨਹੀਂ ਕਰਤਾ, ਕਿਸੇ ਵਕੀਲ ਦੇ ਕਹਿਣ ਤੇ ਨਹੀਂ ਕਰਤਾ, ਇੱਕ ਸਰਵੇ ਹੋਇਆ ਬਕਾਇਦਾ ਪੰਜਾਬ, ਹਰਿਆਣਾ, ਯੂਪੀ ਦੇ ਅੰਦਰ। ਉਸ ਟਾਸਕ ਫੋਰਸ ਵੱਲੋਂ ਦਿੱਤੀ ਗਈ ਰਿਪੋਰਟ ਦੇ ਆਧਾਰ ਦੇ ਉੱਤੇ ਉਹ ਕਿਹਾ ਗਿਆ ਕਿ ਇਹਨਾਂ ਨੂੰ ਸੌ ਰੁਪਈਆ ਇਨਸੈਂਟਿਵ ਦਿਓ। ਦੁਬਾਰਾ ਫੇਰ ਨੈਕਸਟ ਈਅਰ ਇਹ ਫਿਰ ਮੁੱਦਾ ਉੱਠਿਆ, ਵੀਹ ਦੇ ਵਿੱਚ ਫਿਰ ਸੁਪਰੀਮ ਕੋਰਟ ਨੇ ਇਹੀ ਗੱਲ ਆਖੀ ਕਿ ਇਹਨਾਂ ਨੂੰ ਇਹ ਦੇਣਾ ਬਣਦਾ ਹੈ। ਔਰ ਉਸ ਤੋਂ ਬਾਅਦ ਇੱਕੀ ਦੇ ਵਿੱਚ ਤਾਂ ਸੁਪਰੀਮ ਕੋਰਟ ਨੇ ਏਡੀ ਵੱਡੀ ਗੱਲ ਕਹਿਤੀ, ਮੈਂ ਹੈਰਾਨ ਇੱਥੇ ਕਿੱਥੇ ਉਹ ਕਾਪੀ ਫੈਸਲੇ ਵਾਲੀ ਮੈਨੂੰ ਦਿਆ ਜੇ। ਉਹਦੇ ਵਿੱਚ ਇਹ ਕਹਿਤਾ ਮਾਨਯੋਗ ਸੁਪਰੀਮ ਕੋਰਟ ਨੇ, ਭਾਰਤ ਸਰਕਾਰ ਨੇ ਇੱਕ ਐਫੀਡੇਵਿਟ ਫਾਈਲ ਕੀਤਾ ਹੈ, ਉਸ ਐਫੀਡੇਵਿਟ ਦੇ ਥਰੂ ਭਾਰਤ ਸਰਕਾਰ ਇਹ ਕਹਿੰਦੀ ਹੈ ਕਿ ਜੀ ਐਗਰੀਕਲਚਰ ਤੋਂ ਪੋਲੂਸ਼ਨ ਬਹੁਤ ਘੱਟ ਹੈ, ਨਾ ਮਾਤਰ ਹੈ। ਅਸਲ ਪੋਲੂਸ਼ਨ ਦੇ ਜਿਹੜੇ ਕਾਰਨ ਨੇ ਉਹ ਕੰਸਟਰਕਸ਼ਨ ਹੈ, ਬੇਲੋੜੀ ਇੰਡਸਟਰੀ ਹੈ, ਟ੍ਰੈਫਿਕ ਹੈ ਤੇ ਨਾਲ ਜਿਹੜੇ ਥਰਮਲ ਨੇ। ਚਾਰ ਚੀਜ਼ਾਂ ਨੂੰ ਉਸ ਕਮੇਟੀ ਨੇ ਨਿਸ਼ਾਨਦੇਹੀ ਕੀਤੀ ਹੈ ਕਿ ਇਹ ਚਾਰ ਸੋਰਸ ਨੇ। ਕੱਲੀ ਟਰਾਂਸਪੋਰਟ ਦਾ ਇਹ ਲਿਖਿਆ ਉਹਦੇ ਵਿੱਚ ਕਿ ਪੰਜਾਹ ਪਰਸੈਂਟ ਯੋਗਦਾਨ ਸਾਰੇ ਪੋਲੂਸ਼ਨ ਦੇ ਵਿੱਚ ਕੱਲੀ ਟਰਾਂਸਪੋਰਟ ਦਾ ਹੈ। ਆਹ ਇੱਕ ਰਿਪੋਰਟ ਪਈ ਹੈ ਸਾਡੇ ਕੋਲੇ। ਇਹ ਰਿਪੋਰਟ ਦੇ ਵਿੱਚ ਬੜਾ ਸਪਸ਼ਟ ਲਿਖਿਆ ਉਹਨਾਂ ਨੇ ਕਿ ਐਗਰੀਕਲਚਰ ਤੋਂ ਜਿਹੜਾ ਪੋਲੂਸ਼ਨ ਹੁੰਦਾ ਹੈ, ਖੇਤੀ ਤੋਂ ਜਿਹੜਾ ਪੋਲੂਸ਼ਨ ਹੁੰਦਾ ਹੈ, ਉਹ ਤਿੰਨ ਤੋਂ ਇੱਕ ਤੋਂ ਲੈ ਕੇ ਤਿੰਨ ਪਰਸੈਂਟ ਹੈ। ਆ ਇਸ ਰਿਪੋਰਟ ਦੇ ਵਿੱਚ ਸਪਸ਼ਟ ਲਿਖਿਆ ਹੋਇਆ ਹੈ। ਸਾਡੀ ਬੇਨਤੀ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੂੰ, ਸਾਡੇ ਚੀਫ ਜਸਟਿਸ ਸਾਹਿਬ ਨੂੰ ਕਿ ਬਈ ਜਿਹੜਾ ਕੁਝ ਸਾਡੇ ਬਾਰੇ ਵੀ ਕਿਹਾ ਜਾ ਰਿਹਾ ਹੈ, ਕਿਰਪਾ ਕਰਕੇ ਉਹ ਲਾਗੂ ਤਾਂ ਕਰਵਾ ਦਿਓ ਸਾਨੂੰ। ਇਹਨਾਂ ਨੇ ਮੰਨ ਲਓ ਦੇਸ਼ ਦੇ ਵਿੱਚ ਜਿੰਨੇ ਕੇਸ ਰਜਿਸਟਰਡ ਹੋਏ ਆ ਉਹਨਾਂ ਕਿਸਾਨਾਂ, ਉਹ ਤਾਂ ਕਿਸਾਨ ਗੁਨਾਹਗਾਰ ਨੇ, ਇਹਦਾ ਮਤਲਬ ਸੁਪਰੀਮ ਕੋਰਟ ਦਾ ਹੁਕਮ ਬਾਕੀਆਂ ਨੇ ਮੰਨਿਆ। ਜਿਨ੍ਹਾਂ ਨੇ ਸੁਪਰੀਮ ਕੋਰਟ ਦਾ ਹੁਕਮ ਮੰਨਿਆ, ਕੀ ਤੁਹਾਡੀ ਪੰਜਾਬ ਗਵਰਨਮੈਂਟ, ਹਰਿਆਣਾ ਗਵਰਨਮੈਂਟ ਜਾਂ ਉੱਤਰ ਪ੍ਰਦੇਸ਼ ਦੀ ਗਵਰਨਮੈਂਟ ਨੇ ਉਹਨਾਂ ਨੂੰ ਉਹ ਸੌ ਰੁਪਈਆ ਇਨਸੈਂਟਿਵ ਦਿੱਤਾ ਜਿਹੜਾ ਇਹਨਾਂ ਹੁਕਮਾਂ ਦੇ ਵਿੱਚ ਕਿਹਾ ਗਿਆ? ਸੌ ਰੁਪਏ ਪ੍ਰਤੀ ਕੁਇੰਟਲ ਜੀ।
ਪ੍ਰਤੀ ਕੁਇੰਟਲ।
ਆ ਪਿਆ ਹੈ, ਆ ਸੁਪਰੀਮ ਕੋਰਟ ਦਾ ਆਰਡਰ ਹੈ ਔਰ ਇਹਦੇ ਵਿੱਚ ਕਲੀਅਰ ਕੱਟ ਕਿਹਾ ਗਿਆ ਹੈ। ਔਰ ਇਹ ਵੀ ਕਿਹਾ ਗਿਆ, ਪਹਿਲੀ ਵਾਰੀ ਨਹੀਂ ਕਿਹਾ, ਦੂਜੀ ਵਾਰੀ ਫਿਰ ਇਹ ਵੀ ਕਰਨਾ ਹੋ ਗਏ, ਸੁਪਰੀਮ ਕੋਰਟ ਨੇ ਕਿਹਾ। ਇੱਕ ਆਰਡਰ ਇੱਕ ਆਰਡਰ ਹੈਗਾ, ਇੱਕ ਮਿੰਟ, ਉਹ ਦਿਖਾਉਣਾ ਮੈਂ ਸਾਰਾ ਕੁਝ। ਇੱਕ ਆਰਡਰ ਆ ਉੱਨੀ ਦਾ,
ਦੋ ਹਜ਼ਾਰ ਉੱਨੀ।
ਛੇ ਸਤੰਬਰ ਉੱਨੀ।
ਹਾਂ, ਇਹ ਆਰਡਰ ਆ ਸੁਪਰੀਮ ਕੋਰਟ ਦਾ ਦੋ ਹਜ਼ਾਰ ਉੱਨੀ ਦਾ। ਇਹ ਆਰਡਰ ਆ ਸੁਪਰੀਮ ਕੋਰਟ ਦਾ ਦੋ ਹਜ਼ਾਰ ਵੀਹ ਦਾ। ਔਰ ਉਸ ਤੋਂ ਅਗਲੇ ਪਾਸੇ ਆਹ ਆਰਡਰ ਆ ਸੁਪਰੀਮ ਕੋਰਟ ਦਾ ਦੋ ਹਜ਼ਾਰ ਇੱਕੀ ਦਾ, ਜਿਹਦੇ ਵਿੱਚ ਸੁਪਰੀਮ ਕੋਰਟ ਨੇ ਇਹ ਮੰਨ ਵੀ ਲਿਆ ਕਿ ਐਗਰੀਕਲਚਰ ਤੋਂ ਪੋਲੂਸ਼ਨ ਨਹੀਂ ਹੁੰਦਾ। ਤੋ ਇਹਦੇ ਤੋਂ ਵੱਖਰੀ ਗੱਲ ਹੈ ਜਿਹੜੀ ਤੋ ਮੇਰਾ ਖਿਆਲ ਹੁਣ ਉਹ ਬਹੁਤ ਵਾਇਰਲ ਹੋ ਗਈ ਹੈ ਇੱਕ ਵੀਡੀਓ। ਸਿਟਿੰਗ ਜੱਜ ਨੇ ਐਨਜੀਟੀ ਦੇ ਇੱਕ ਪਬਲਿਕ ਦੀ ਮੀਟਿੰਗ ਦੇ ਵਿੱਚ ਆਮ ਲੋਕਾਂ ਦੇ ਵਿੱਚ ਖੁੱਲ੍ਹ ਕੇ ਸਪਸ਼ਟ ਬੋਲ ਰਹੇ ਨੇ ਕਿ ਮੈਂ ਨਹੀਂ ਮੰਨਦਾ ਕਿ ਇਹ ਪੋਲੂਸ਼ਨ ਐਗਰੀਕਲਚਰ ਤੋਂ ਹੋ ਰਿਹਾ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਨਹੀਂ ਮੰਨਦਾ ਐਗਰੀਕਲਚਰ ਤੋਂ ਹੋ ਰਿਹਾ ਹੈ। ਉਹਨਾਂ ਨੇ ਇਹ ਜਿਹੜੀ ਗੱਲ ਕਹੀ ਕਿ ਪੰਜਾਬ ਤੋਂ ਜਿਹੜੇ ਪੋਲੂਸ਼ਨ ਦੀ ਗੱਲ ਕਰੀਏ, ਉਹ ਕਹਿੰਦਾ ਪੰਜਾਬ ਤੋਂ ਪੋਲੂਸ਼ਨ ਦਿੱਲੀ ਤਦੇ ਹੀ ਆਏਗਾ ਅਗਰ ਹਵਾ ਦਾ ਵਹਾਅ ਉੱਤਰ ਤੋਂ ਦੱਖਣ ਜਾਏਗਾ। ਤਾਂ ਉਹ ਕਹਿੰਦਾ ਉੱਤਰ ਤੋਂ ਦੱਖਣ ਕਦੇ ਹਵਾ ਵਗੀ ਨਹੀਂ।
ਮੋਸਟਲੀ ਹਵਾ ਜੇ ਵਗਦੀ ਆ ਤਾਂ ਪੂਰਬ ਤੋਂ ਪੱਛਮ ਤੇ ਜਾਂ ਪੱਛਮ ਤੋਂ ਪੂਰਬ ਵਗਦੀ ਆ, ਤਾਂ ਉਹ ਕਿਵੇਂ ਆ ਗਿਆ? ਇੱਕ ਹੋਰ ਬੜੀ ਵੱਡੀ ਗੱਲ ਕਰੀ ਆ ਉਹ ਜੱਜ ਸਾਹਿਬ ਨੇ। ਉਹ ਕਹਿੰਦੇ ਵੀ ਜਿੰਨੇ ਟੈਸਟ ਹੋਏ ਨੇ, ਉਹਨਾਂ ਟੈਸਟਾਂ ਦੇ ਵਿੱਚ ਇਹ ਗੱਲ ਕਲੀਅਰ ਹੋ ਗਈ ਕਿ ਜਿਹੜਾ ਕੰਟੈਂਟ ਉਹਦੇ ਵਿੱਚ ਉਸ ਪੋਲੂਸ਼ਨ 'ਚ ਪਾਇਆ ਜਾ ਰਿਹਾ ਹੈ, ਉਹ ਆਇਲੀ ਹੈ, ਉਹ ਤੇਲ ਦਾ ਜਾਂ ਗਰੀਸ ਦਾ ਹੈ, ਉਹਦੇ ਵਿੱਚ ਅੰਸ਼ ਹੈ। ਤਾਂ ਭਾਈ ਜੇ ਉਹ ਪੋਲੂਸ਼ਨ ਦੇ ਵਿੱਚ ਤੇਲ ਜਾਂ ਗਰੀਸ ਦੇ ਅੰਸ਼ ਨਜ਼ਰ ਆ ਰਹੇ ਆ, ਫਿਰ ਤਾਂ ਕਿਸਾਨਾਂ ਨੂੰ ਤਾਂ ਖਾਮਖਾ ਸਜ਼ਾ ਦਿੱਤੀ ਜਾ ਰਹੀ ਹੈ। ਸੁਧੀਰ ਅਗਰਵਾਲ ਉਸ ਜੱਜ ਸਾਹਿਬ ਦਾ ਨਾਂ ਨੇ। ਸੋ ਮੇਰੀ ਬੇਨਤੀ ਇਹ ਹੈ ਕਿ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਤੋਂ ਸਾਡੇ ਮਾਨਯੋਗ ਸੁਪਰੀਮ ਕੋਰਟ ਨੂੰ ਹੰਬਲ ਰਿਕੁਐਸਟ ਵੀ ਕਰਦੇ ਹਾਂ ਅਸੀਂ ਕਿ ਪਲੀਜ਼, ਇਹ ਕਿਸਾਨਾਂ ਦਾ ਦਰਦ ਹੈ। ਅਸੀਂ ਇੰਨੀ ਜੋਗਰੇ ਨਹੀਂ ਆ ਕਿ ਅਸੀਂ ਵੱਡੇ ਵੱਡੇ ਵਕੀਲ ਖੜੇ ਕਰਕੇ ਸੁਪਰੀਮ ਕੋਰਟ 'ਚ ਆਪਦੀ ਗੱਲ ਰੱਖ ਸਕੀਏ, ਲੇਕਿਨ ਤੁਹਾਡੇ ਮਾਧਿਅਮ ਤੋਂ ਅਸੀਂ ਜ਼ਰੂਰ ਸੁਪਰੀਮ ਕੋਰਟ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਹਾਂ। ਔਰ ਸਾਡੀ ਚੀਫ ਜਸਟਿਸ ਨੂੰ ਵੀ ਰਿਕੁਐਸਟ ਹੈ ਕਿ ਸਰ, ਸਾਡੀ ਗੱਲ ਸੁਣੋ ਕਿ ਸਾਡੇ ਪੱਖ 'ਚ ਬਹੁਤ ਕੁਝ ਹੈ। ਅਗਰ ਤੁਸੀਂ ਇਹ ਕਹਿੰਦੇ ਹੋ ਤੁਹਾਡੇ ਆਰਡਰ ਲਾਗੂ ਸਰਕਾਰਾਂ ਨੇ ਨਹੀਂ ਕੀਤੇ, ਤਾਂ ਕਿਸਾਨਾਂ ਨੂੰ ਸਜ਼ਾ ਦੇਣ ਦੀ ਬਜਾਏ ਅਗਰ ਤਿੰਨਾਂ ਹੀ ਸਟੇਟਾਂ ਦੇ ਇੱਕ ਇੱਕ ਸੀਨੀਅਰ ਮੋਸਟ ਅਧਿਕਾਰੀ ਨੂੰ ਜੇਲ੍ਹ ਭੇਜਿਆ ਜਾਂਦਾ ਉਸੇ ਦਿਨ ਜਿੱਦੇ ਤੁਹਾਡਾ ਆਰਡਰ ਨਹੀਂ ਮੰਨਿਆ ਸੀ, ਤਾਂ ਮੈਨੂੰ ਲੱਗਦਾ ਅੱਜ ਨੂੰ ਉਹ ਸਾਰਾ ਕੁਝ ਹੀ ਮਸਲਾ ਹੱਲ ਹੋ ਜਾਣਾ ਸੀ, ਤੁਹਾਡਾ ਆਰਡਰ ਮੰਨਿਆ ਜਾਣਾ ਸੀ, ਸੌ ਰੁਪਏ ਪ੍ਰਤੀ ਕੁਇੰਟਲ ਦਿੱਤੇ ਜਾਣਾ ਸੀ, ਪੋਲੂਸ਼ਨ ਹੋਣਾ ਹੀ ਨਹੀਂ ਸੀ।